ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਸੈਂਕੜੇ ਪਿੰਡ ਡੁੱਬੇ ਨੇ ਤੇ ਉੱਥੇ ਹੀ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਨੂੰ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਪਿੰਡਾਂ ਦੇ ਵਿੱਚੋਂ ਪਾਣੀ ਘੱਟ ਹੋਣਾ ਸ਼ੁਰੂ ਹੋ ਗਿਆ ਹੈ, ਪਾਣੀ ਸੁੱਕਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਮੀਂਹ ਨੂੰ ਲੈ ਕੇ ਹੁਣ ਕੋਈ ਵੀ ਅਲਰਟ ਜਿਹੜਾ ਜਾਰੀ ਨਹੀਂ ਕੀਤਾ ਗਿਆ ਔਰ ਪਿੱਛੋਂ ਪਾਣੀ ਨਹੀਂ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਪਿੰਡਾਂ ਦੇ ਵਿੱਚ ਕੁਝ ਹਾਲਾਤ ਜਿਹੜੇ ਸੁਧਰਨ ਲੱਗੇ ਨੇ, ਲੇਕਿਨ ਬਿਮਾਰੀਆਂ ਦਾ ਖਤਰਾ ਵੀ ਵਧਣ ਲੱਗਿਆ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਘਰਾਂ ਦੇ ਵਿੱਚੋਂ ਮਿੱਟੀ ਤੇ ਗਾਰ ਨੂੰ ਕੱਢਣ ਦੇ ਲਈ ਟਰੈਕਟਰਾਂ ਦੀ ਵੱਧ ਲੋੜ ਹੈ ਔਰ ਉੱਥੇ ਹੀ ਟਰੈਕਟਰਾਂ ਦੇ ਵਿੱਚ ਪਾਉਣ ਦੇ ਲਈ ਡੀਜ਼ਲ ਦੀ ਵੀ ਲੋੜ ਹੈ। ਤਾਂ ਹੁਣ ਲਗਾਤਾਰ ਜਿਹੜੇ ਬੰਨ ਟੁੱਟ ਰਹੇ ਨੇ, ਉੱਥੇ ਵੀ ਲੋਕਾਂ ਦੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ, ਮਿਲ ਜੁਲ ਕੇ ਉਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਥੇ ਡੀਜ਼ਲ ਦੀ ਲੋੜ ਹੈ। ਹੁਣ ਟਰੱਕਾਂ ਦੇ ਵਿੱਚ ਪਾਉਣ ਦੇ ਲਈ ਡੀਜ਼ਲ ਦੀ ਸੇਵਾ ਜਿਹੜੀ ਕੀਤੀ ਗਈ ਹੈ ਗਾਇਕ ਨਿੱਝਰ ਦੇ ਵੱਲੋਂ, ਇੱਕ ਟੈਂਕਰ ਜਿਹੜਾ ਉਹਨਾਂ ਨੇ ਸਤਲੁਜ ਦਰਿਆ ਤੇ ਸੇਵਾ ਕਰ ਰਿਹਾ ਹੈ, ਲੋਕਾਂ ਨੂੰ ਜਿਹੜਾ ਕਿ ਦਿੱਤਾ ਹੈ ਔਰ ਦਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਕੋਈ ਦਾਨ ਨਹੀਂ ਹੈ, ਇਹ ਮੇਰਾ ਫਰਜ਼ ਹੈ। ਲੇਕਿਨ ਉੱਥੇ ਤੁਹਾਨੂੰ ਦੱਸ ਦਈਏ ਕਿ USA ਤੋਂ ਸਿੱਧਾ ਹੜ੍ਹ ਪੀੜਤਾਂ ਦੇ ਲਈ ਜਿਹੜਾ ਇੱਥੇ ਪਹੁੰਚੇ ਨੇ ਗਾਇਕ ਨਿੱਝਰ ਔਰ ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਲੋਕਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਕੋਈ ਵੀ ਜੇ ਲੋੜ ਹੈ ਤਾਂ ਉਹ ਮਦਦ ਕਰਨਗੇ।